ਡਿਪੋਰਟ ਹੋਣ ਕੌਣ ਰਿਹਾ ਆ? ਜਿਹੜੇ ਤੇ ਰਾਈਟ now U S ਨੇ ਇਹ ਕਿਹਾ ਕਿ ਜਿਨ੍ਹਾਂ ਕੋਲ ਕੋਈ ਵੀ ਉੱਥੇ ਡਾਕੂਮੈਂਟੇਸ਼ਨ ਨਹੀਂ ਹੈਗੀ, ਜਿਹੜੇ ਅਨਡਾਕੂਮੈਂਟਡ ਪਰਸਨਸ ਉੱਥੇ ਫਿਰ ਰਹੇ ਨੇ, ਘੁੰਮ ਰਹੇ ਨੇ ਤੇ ਜਿਨ੍ਹਾਂ ਤੇ ਕ੍ਰਿਮੀਨਲ ਚਾਰਜ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਚੱਕ ਕੇ ਜਿਹੜੇ ਆ ਉਹ ਡਿਪੋਰਟ ਕਰ ਰਹੇ ਨੇ। ਜਦੋਂ ਹੁਣ ਵਾਪਸ ਆਉਣਗੇ, ਉਹਨਾਂ ਲਈ ਇੱਕ ਹੀ ਰਾਹ ਬਚਦਾ ਵਾ ਕਿ ਪਹਿਲਾਂ ਤੇ ਕਰਜ਼ਾ ਲਾਹੁਣ। ਤੇ ਜਦੋਂ ਵੀ ਕੋਈ ਪਰਸਨ ਡਿਪੋਰਟ ਹੋ ਕੇ ਅਮਰੀਕਾ ਚਾਹੇ Canada ਤੋਂ ਇੰਡੀਆ ਆਉਂਦਾ ਆ, ਤਾਂ ਉਹਨੂੰ ਮਿਨੀਮਮ ਪੰਜ ਸਾਲ ਦੇ ਲਈ, ਜਿਹਦੇ ਨਾਲ ਡੈਪੋਟੇਸ਼ਨ ਵਰਡ ਲੱਗ ਗਿਆ, ਉਹਨੂੰ ਪੰਜ ਸਾਲ ਲਈ ਆਪਣੀ ਹੋਮ ਕੰਟਰੀ ਵਿੱਚ ਰਹਿਣਾ ਪਊਗਾ। ਉਸ ਤੋਂ ਬਾਅਦ ਉਹ ਰੀਹੈਬਿਲਿਟੇਸ਼ਨ ਪਾ ਕੇ ਜਾਂ ਇੱਕ ਐਪਲੀਕੇਸ਼ਨ ਪਾ ਕੇ ਅਪਰੂਵਲ ਲੈ ਕੇ ਦੁਬਾਰਾ ਵਾਪਸ ਜਾ ਸਕਦਾ। ਉਹਨਾਂ ਨੇ ਜਿਹੜਾ ਨਵਾਂ ਐਕਟ ਲੈ ਕੇ ਆਏ, ਉਹਦੇ ਵਿੱਚ ਇਹੀ ਕਿਹਾ ਆ ਕਿ ਜਿਹੜਾ ਕੋਈ ਵੀ ਚੋਰੀ ਕਰਦਾ ਆ ਜਾਂ ਕੋਈ ਵੀ ਜਿਹੜਾ ਈਵਨ ਜਿਹੜਾ ਇਮੀਗ੍ਰੈਂਟ ਉੱਥੇ ਲੀਗਲ ਸਟੇਟਸ ਤੇ ਵੀ ਰਹਿ ਰਿਹਾ, ਬਟ ਛੋਟੀ ਜਿੱਦਾਂ ਕਹ ਲਓ ਵੀ ਸ਼ਾਪ ਲਿਫਟਿੰਗ ਕਰਦਾ, ਥੈਫਟ ਕਰਦਾ ਆ, ਜੇ ਉਹਦੇ 'ਚ ਵੀ ਫੜਿਆ ਜਾਂਦਾ ਆ ਤਾਂ ਉਹਨੂੰ ਵੀ ਡਿਪੋਰਟ ਕਰੋ। ਗੁਆਂਟਾਨਾਮਾ ਬੇ ਨਾਂ ਦੀ ਇੱਕ ਜੇਲ੍ਹ ਆ ਜਿਹੜੀ ਓਪਨ ਕੀਤੀ ਆ। ਜੇਕਰ ਜਿਹੜੇ ਵੀ ਹੁਣ ਉੱਥੇ ਜਾਣਗੇ, ਉਹਨਾਂ ਨੂੰ ਚੁੱਕ ਕੇ ਉਹਦੇ ਵਿੱਚ ਸੁੱਟਿਆ ਜਾਊਗਾ। ਤਾਂ ਉੱਥੇ ਜਾਣਾ ਹੁਣ ਨੈਕਸਟ ਟੂ ਇੰਪੋਸੀਬਲ ਆ। ਜਿਹੜੇ ਗਏ ਆ ਉਹ ਵੀ ਸੁੱਖ ਸੁੱਖਾਂ ਨਾਲ ਵਾਪਸ ਆ ਜਾਣ। ਜਿਹੜੇ ਦੋ ਨੰਬਰ 'ਚ ਉੱਥੇ ਪਹੁੰਚੇ ਆ ਤਾਂ ਉਹੀ ਬੈਸਟ ਵੇ ਆ, ਨਹੀਂ ਤੇ ਉੱਥੋਂ ਦੀਆਂ ਜੇਲ੍ਹਾਂ 'ਚ ਸੜਨਗੇ।
ਅਮਰੀਕਨ ਰਾਸ਼ਟਰਪਤੀ Donald Trump ਵੱਲੋਂ ਇੱਕ ਵੱਡਾ ਫੈਸਲਾ ਭਾਰਤੀਆਂ ਵਾਸਤੇ ਲਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਵੱਲੋਂ ਅਠਾਰਾਂ ਹਜ਼ਾਰ ਦੇ ਕਰੀਬ ਰਹਿ ਰਹੇ ਭਾਰਤੀ ਮੂਲ ਦੇ ਲੋਕਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ। ਕੱਲ੍ਹ ਜੋ ਹੈ ਸੀ ਸੈਵਨ ਸੈਵਨਟੀ ਦੇ ਵਿੱਚ ਦੋ ਸੌ ਪੰਜ ਦੇ ਕਰੀਬ ਜੋ ਹੈ ਜਹਾਜ਼ ਦੇ ਵਿੱਚ ਜੋ ਪੰਜਾਬੀ ਨੇ ਜਾਂ ਭਾਰਤੀ ਨੇ, ਉਹ ਅੰਮ੍ਰਿਤਸਰ ਪਹੁੰਚਣਗੇ। ਇਸ ਲਈ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਐਸਪੀ ਸਿੰਘ ਰੰਧਾਵਾ ਜੀ। ਐਡਵੋਕੇਟ ਸਾਹਿਬ, ਕੀ ਹਾਲ ਚਾਲ ਨੇ? ਔਰ ਜੋ ਤੁਸੀਂ ਪਹਿਲੋਂ ਕਿਹਾ ਸੀਗਾ ਕਿ ਲੋਕਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਅਕਸਰ ਇਹ ਡਿਪੋਰਟਿੰਗ ਜਿਹੜੀ ਸ਼ੁਰੂ ਹੋਏਗੀ, ਉਹ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਸਭ ਤੋਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹਿਣਾ ਚਾਹਾਂਗਾ ਕਿ ਜਦੋਂ ਆਪਾਂ ਕਿਸੇ ਗਲਤ ਤਰੀਕੇ ਨਾਲ ਬਾਹਰ ਜਾਂਦੇ ਹਾਂ ਤਾਂ ਉਹਦਾ ਫਿਰ ਰਿਜ਼ਲਟ ਸੂਨਰ ਔਰ ਲੇਟਰ ਸਾਨੂੰ ਵੇਖਣਾ ਹੀ ਪੈਂਦਾ ਆ। ਤਾਂ ਉਹ ਉਹਦੇ ਜੇਕਰ ਉਹਨੂੰ ਹੀ ਦੇਖੀਏ ਤਾਂ ਹੁਣ ਉਹਦੇ ਵਿੱਚ ਜਿਹੜੇ ਸਟੂਡੈਂਟਸ ਨੇ ਜਾਂ ਜਿਹੜੇ ਵੀ ਇੰਟਰਨੈਸ਼ਨਲ ਜਿਹੜੇ ਵੀ ਆਪਣੇ ਗਏ ਨੇ, ਉਹਨਾਂ ਨੂੰ ਹੁਣ ਵਾਪਸ ਆਉਣਾ ਪੈ ਰਿਹਾ ਯਾ।
ਹੂੰ ਲੇਕਿਨ ਜਿਸ ਤਰ੍ਹਾਂ ਡਿਪੋਰਟ ਸ਼ਬਦ ਸ਼ਬਦ ਨਾਲ ਲੱਗ ਗਿਆ, ਹੁਣ ਦੋ ਸੌ ਪੰਜ ਬਹੁਤ ਵੱਡੀ ਰੇਸ਼ੋ ਆ ਔਰ ਅਠਾਰਾਂ ਹਜ਼ਾਰ ਉਹ ਤੋਂ ਵੱਡੀ ਰੇਸ਼ੋ ਹੈ। ਕੀ ਲੱਗਦਾ ਪੰਜਾਬੀ ਜਦੋਂ ਵਾਪਸ ਆਉਣਗੇ, ਉਹ ਕਿਸ ਤਰ੍ਹਾਂ ਆਪਣੇ ਘਰ ਨੂੰ ਸੰਭਾਲ ਪਾਉਣਗੇ? ਕਿਉਂਕਿ ਬਹੁਤ ਸਾਰੇ ਪੈਸੇ ਜਿਹੜੇ ਲਗਾ ਕੇ ਉਹਨਾਂ ਵੱਲੋਂ ਪਹਿਲਾਂ ਹੀ ਜਿਹੜਾ ਵਾ ਯੂ ਐਸ ਦੇ ਵਿੱਚ ਜਿਹੜੇ ਆ ਉਹ ਜਾਇਆ ਗਿਆ ਸੀਗਾ।
ਵੇਖੋ ਜੀ, ਪਹਿਲਾਂ ਤਾਂ ਆਪਾਂ ਇਹਨੂੰ ਦੋ ਹਿੱਸਿਆਂ 'ਚ ਵੰਡ ਲਈਏ ਵੀ ਡਿਪੋਰਟ ਹੋਣ ਕੌਣ ਰਿਹਾ ਆ। ਜਿਹੜੇ ਤੇ ਰਾਈਟ now U S ਨੇ ਇਹ ਕਿਹਾ ਕਿ ਜਿਨ੍ਹਾਂ ਕੋਲ ਕੋਈ ਵੀ ਉੱਥੇ ਡਾਕੂਮੈਂਟੇਸ਼ਨ ਨਹੀਂ ਹੈਗੀ, ਜਿਹੜੇ ਅਨਡਾਕੂਮੈਂਟਡ ਪਰਸਨਸ ਉੱਥੇ ਫਿਰ ਰਹੇ ਨੇ, ਘੁੰਮ ਰਹੇ ਨੇ ਤੇ ਜਿਨ੍ਹਾਂ ਤੇ ਕ੍ਰਿਮੀਨਲ ਚਾਰਜ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਚੱਕ ਕੇ ਜਿਹੜੇ ਆ ਉਹ ਡਿਪੋਰਟ ਕਰ ਰਹੇ ਨੇ। ਉਹਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਜਿਹੜੇ ਉੱਥੇ ਕਾਫੀ ਟਾਈਮ ਤੋਂ ਰਹਿ ਰਹੇ ਨੇ, ਕੈਸ਼ ਕੰਮ ਕਰ ਰਹੇ ਨੇ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟਸ ਨਹੀਂ ਹੈਗੇ, ਜਦੋਂ ਉਹ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ ਫਿਰ ਡਿਪੋਰਟ ਕੀਤਾ ਜਾਂਦਾ। ਇੱਕ ਤਾਂ ਉਹ ਨੇ। ਹੁਣ ਦੂਸਰੀ ਗੱਲ ਆ ਜਾਂਦੀ ਹੈ ਕਿ ਜਿਹੜੇ ਇੰਡੀਆ 'ਚ ਵਾਪਸ ਆਉਣਗੇ। ਹੁਣ ਵੇਖੋ ਜੀ, ਜਿਨ੍ਹਾਂ ਨੇ ਪੈਂਤੀ ਚਾਲੀ ਲੱਖ ਡਾਲਰ, ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਉਹ ਉੱਥੇ ਗਏ ਆ, ਜਦੋਂ ਹੁਣ ਵਾਪਸ ਆਉਣਗੇ, ਉਹਨਾਂ ਲਈ ਇੱਕ ਹੀ ਰਾਹ ਬਚਦਾ ਵਾ ਕਿ ਪਹਿਲਾਂ ਤਾਂ ਕਰਜ਼ਾ ਲਾਹੁਣ, ਜਿਹੜੀਆਂ ਜ਼ਮੀਨਾਂ ਵੇਚ ਕੇ ਗਏ ਨੇ, ਉਹ ਆ ਕੇ ਸ਼ੁਰੂ ਤੋਂ ਸ਼ੁਰੂ- ਸ਼ੁਰੂਆਤ ਕਰਨ। ਬਟ ਇਹ ਆ ਕਿ ਦੇਰ ਆਏ, ਇੱਦਾਂ ਨਹੀਂ ਹੁੰਦਾ ਕਿ ਹੁਣ ਤੁਸੀਂ ਆ ਗਏ ਹੋ ਤੇ ਹੁਣ ਆ ਕੇ ਇੱਥੇ ਕੁਛ ਕਰ ਨਹੀਂ ਸਕਦੇ। ਬਟ ਇੱਥੇ ਬਹੁਤ ਜ਼ਿਆਦਾ ਕੰਮ ਇੰਡੀਆ ਦੇ ਵਿੱਚ ਗਰੋ ਕਰ ਰਹੇ ਨੇ। ਜੇਕਰ ਤੁਸੀਂ ਸਟਾਰਟ ਦੁਬਾਰਾ ਤੋਂ ਵੀ ਸਟਾਰਟ ਓਵਰ ਕਰਨਾ ਪੈਂਦਾ ਵਾ, ਤਾਂ ਸ਼ੁਰੂਆਤ ਕਦੇ ਨਾ ਕਦੇ ਜੇ ਕਰਦੇ ਆ ਤਾਂ slowly and steady win the race ਕਰ ਹੀ ਸਕਦੇ ਆ। ਆਪਾਂ ਇੱਥੇ ਵੀ ਸਕਸੈਸਫੁਲ ਹੋ ਸਕਦੇ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਆ ਗਏ ਹਾਂ ਤੁਹਾਨੂੰ ਜ਼ਿੰਦਗੀ ਖਤਮ ਹੀ ਹੋ ਜਾਊਗੀ।
ਅ, ਜੇਕਰ ਅ, ਕੋਈ ਵਿਅਕਤੀ ਡਿਪੋਰਟ ਹੁੰਦਾ ਤਾਂ ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਜਿਹੜਾ ਹੈ ਦੁਬਾਰਾ ਜਿਹੜਾ ਉੱਥੇ ਜਾ ਸਕਦਾ ਹੈ? ਲਾਅ ਕੀ ਕਹਿੰਦਾ ਇਹਦੇ ਵਿੱਚ ਜੀ?
ਲਾਅ ਦੇਖੋ ਜੀ, ਇਹਦੇ ਵਿੱਚ ਹੁਣ ਇੱਕ ਨਵਾਂ ਜਿਹੜਾ ਲੇਕਿਨ ਰੈਲੀ ਐਕਟ ਜਿਹੜਾ ਇਹਨਾਂ ਨੇ ਪਾਸ ਕਰਤਾ ਆ ਦੋ ਵੀਕ ਪਹਿਲਾਂ, ਉਹਦੇ ਬਾਰੇ ਵੀ ਮੈਂ ਬਾਅਦ ਚ ਦੱਸਾਂਗਾ। ਵੈਸੇ ਜਦੋਂ ਵੀ ਕੋਈ ਪਰਸਨ ਡਿਪੋਰਟ ਹੋ ਕੇ ਅਮਰੀਕਾ ਚਾਹੇ Canada ਤੋਂ ਇੰਡੀਆ ਆਉਂਦਾ ਆ, ਤਾਂ ਉਹਨੂੰ ਮਿਨੀਮਮ ਪੰਜ ਸਾਲ ਦੇ ਲਈ ਜਿ- ਜਿਹਦੇ ਨਾਲ ਡੈਪੋਟੇਸ਼ਨ ਵਰਡ ਲੱਗ ਗਿਆ, ਉਹਨੂੰ ਪੰਜ ਸਾਲ ਲਈ ਆਪਣੀ ਹੋਮ ਕੰਟਰੀ ਵਿੱਚ ਰਹਿਣਾ ਪਊਗਾ। ਉਸ ਤੋਂ ਬਾਅਦ ਉਹ ਰੀਹੈਬਿਲਿਟੇਸ਼ਨ ਪਾ ਕੇ ਜਾਂ ਇੱਕ ਐਪਲੀਕੇਸ਼ਨ ਪਾ ਕੇ ਅਪਰੂਵਲ ਲੈ ਕੇ ਦੁਬਾਰਾ ਵਾਪਸ ਜਾ ਸਕਦਾ ਆ। ਹੁਣ ਡੈਪੋਟੇਸ਼ਨ ਦੇ ਵਿੱਚ ਜਿਹੜੇ ਕ੍ਰਿਮੀਨਲ ਚਾਰਜ ਨੇ, ਜਿਨ੍ਹਾਂ ਤੇ ਸੀਰੀਅਸ ਕ੍ਰਿਮੀਨਲ ਚਾਰਜ ਲੱਗ ਰਿਹਾ ਸੀਗਾ, ਉਹਨੂੰ ਉਹਨੂੰ ਲੈ ਕੇ ਹੁਣ ਇੰਡੀਆ ਦੇ ਵਿੱਚ ਜਾਂ ਕਿਸੇ ਬਾਕੀ ਕੰਟਰੀਆਂ ਦੇ ਵਿੱਚ ਡਿਪੋਰਟ ਕਰ ਰਹੇ ਸੀਗੇ। ਹੁਣ ਉਹਨਾਂ ਨੇ ਜਿਹੜਾ ਨਵਾਂ ਲੇਕਿਨ ਰੈਲੀ ਐਕਟ ਪਾਸ ਕੀਤਾ, ਇਹਦੇ ਵਿੱਚ ਕੀ ਕੀਤਾ? ਲੇਕਿਨ ਰੈਲੀ ਇੱਕ ਕੁੜੀ ਸੀਗੀ ਜਿਹਨੂੰ ਕੀ ਹੋਇਆ ਸੀਗਾ, ਜਿਹਨੂੰ ਕਿਸੇ ਇੱਕ ਇੱਕ ਬੰਦਾ ਸੀਗਾ ਜਿਹਨੇ ਪਹਿਲਾਂ ਥੈਫਟ ਕੀਤੀ ਸੀ ਤੇ ਉਹਨਾਂ ਨੇ ਛੱਡਤਾ, ਜਿਹੜਾ ਕਿ ਉੱਥੇ ਇਮੀਗ੍ਰੈਂਟ ਸੀਗਾ। ਉਸ ਤੋਂ ਬਾਅਦ ਉਸਨੇ ਉਹ ਕੁੜੀ ਨੂੰ ਮਾਰਤਾ ਤੇ ਯੂ ਐਸ ਗਵਰਨਮੈਂਟ ਇਹ ਕਹਿੰਦੀ ਸੀ ਕਿ ਜੇਕਰ ਇਹਨੇ ਚੋਰੀ ਕੀਤੀ ਤੇ ਇਹਨੂੰ ਚੁੱਕ ਕੇ ਇੰਡੀਆ ਵਾਪਸ ਡਿਪੋਰਟ ਕਰ ਦਿੰਦੇ, ਜਿਹੜੀ ਵੀ ਕੰਟਰੀ 'ਚ ਸੀਗਾ ਉਹ, ਤੇ ਉਹ ਕੁੜੀ ਮਰਨੀ ਨਹੀਂ ਸੀ। ਉਹਨਾਂ ਨੇ ਜਿਹੜਾ ਨਵਾਂ ਐਕਟ ਲੈ ਕੇ ਆਏ, ਉਹਦੇ ਵਿੱਚ ਇਹੀ ਕਿਹਾ ਆ ਕਿ ਜਿਹੜਾ ਕੋਈ ਵੀ ਚੋਰੀ ਕਰਦਾ ਆ ਜਾਂ ਕੋਈ ਵੀ ਜਿਹੜਾ ਈਵਨ ਜਿਹੜਾ ਇਮੀਗ੍ਰੈਂਟ ਉੱਥੇ ਲੀਗਲ ਸਟੇਟਸ ਤੇ ਵੀ ਰਹਿ ਰਿਹਾ, ਬਟ ਛੋਟੀ ਜਿੱਦਾਂ ਕਹ ਲਓ ਵੀ ਸ਼ਾਪ ਲਿਫਟਿੰਗ ਕਰਦਾ, ਥੈਫਟ ਕਰਦਾ ਆ, ਜੇ ਉਹਦੇ 'ਚ ਵੀ ਫੜਿਆ ਜਾਂਦਾ ਆ ਤਾਂ ਉਹਨੂੰ ਵੀ ਡਿਪੋਰਟ ਕਰੋ।
ਲੇਕਿਨ ਜਿਸ ਤਰ੍ਹਾਂ ਅ, ਬਹੁਤ ਸਾਰੀਆਂ ਮੂਵੀਜ਼ 'ਚ ਵੀ ਦਿਖਾਇਆ ਗਿਆ ਕਿ ਬੜੀ ਮੁਸ਼ਕਲ ਜੇ ਆ ਉਹ ਕਿ ਲੋਕੀ ਅਮਰੀਕਾ ਪਹੁੰਚਦੇ ਨੇ, ਲੇਕਿਨ ਹੁਣ ਕਿੰਨਾ ਕੁ ਰਾਹ ਉਹਨਾਂ ਦਾ ਔਖਾ ਹੁੰਦਾ ਹੈ ਨਜ਼ਰ ਆਏਗਾ ਔਰ ਲਾਅ ਇਹਦੇ ਵਿੱਚ ਕੁਛ ਨਾ ਕੁਛ ਹੈਲਪ ਕਰ ਸਕਦਾ ਉਹਨਾਂ ਨੂੰ ਕਿ ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕਾਂ ਨੇ ਪੈਸੇ ਦਿੱਤੇ ਹੋਣਗੇ ਅ, ਕਿ ਇਮੀਗ੍ਰੇਸ਼ਨ ਸੈਂਟਰਸ ਵਾਲਿਆਂ ਨੂੰ, ਕਿ ਉਹਨਾਂ ਨੂੰ ਪੈਸੇ ਉਹਨਾਂ ਨੂੰ ਵਾਪਸ ਦਵਾਏ ਜਾ ਸਕਦੇ? ਉਹ ਲੱਗਦਾ ਕਸੂਰਵਾਰ ਨੇ ਉਹਨਾਂ ਦੇ ਵਿੱਚ ਉਹ?
ਉਹਨਾਂ ਦੇ ਵਿੱਚ ਵੇਖੋ ਜੀ, ਇੱਥੇ ਆ ਕੇ ਗਵਰਨਮੈਂਟ ਦੇ ਵਿੱਚ ਜਿੱਦਾਂ ਚੀਟਿੰਗ ਦਾ ਕੋਈ ਆਪਾਂ ਕੇਸ ਦਰਜ ਕਰ ਸਕਦੇ ਹਾਂ, ਬਟ ਇਹਦੇ ਵਿੱਚ ਅਸੀਂ ਹੀ ਉਹ ਚੀਜ਼ ਨੂੰ ਲੈ ਕੇ ਝੂਠੇ ਹਾਂ ਕਿ ਅਸੀਂ ਕਿਹੜਾ ਕੰਟਰੈਕਟ ਕੀਤਾ ਉਹਨਾਂ ਨਾਲ, ਰਾਈਟ? ਉਹ ਕੰਟਰੈਕਟ ਮੈਨੂੰ ਨਹੀਂ ਲੱਗਦਾ ਵੀ ਉਹ ਕਾਨੂੰਨ ਦੀ ਨਜ਼ਰਾਂ ਦੇ ਵਿੱਚ ਆ ਕੇ ਇੱਥੋਂ ਕੋਈ ਹੈਲਪ ਲੈ ਸਕਦੇ ਨੇ, ਬਟ ਸਟਿਲ ਉਹ ਇੱਥੇ ਪ੍ਰੋਸੀਡ ਕਰ ਸਕਦੇ ਨੇ ਤਾਂ ਕਿ ਜਿਹੜੇ ਅੱਗੇ ਆਉਣ ਵਾਲੇ ਉਹਨਾਂ ਤੋਂ ਬਚਿਆ ਜਾਵੇ। ਤੇ ਰਹੀ ਗੱਲ ਜਿਨ੍ਹਾਂ ਦੀ ਆਲਰੇਡੀ ਡੈਪ ਉੱਥੇ Canada ਦੇ ਵਿੱਚ, ਉੱਥੇ ਅਮਰੀਕਾ ਦੇ ਵਿੱਚ ਬੈਠੇ ਨੇ, ਉਹਨਾਂ ਤੇ ਕੀ ਪ੍ਰੋਬਲਮ ਆ ਸਕਦੀ ਹੈ ਕਿ ਉਹਨਾਂ ਨੇ ਹੁਣ ਰੈਫਿਊਜੀ ਕਲੇਮ ਨੂੰ ਟੈਂਪਰੇਰੀ ਬੇਸ ਤੇ ਹਾਲਟ ਕਰਤਾ ਆ। ਉਹਨਾਂ ਨੇ ਇੱਕ ਸਸਪੈਂਡ ਕਰਤਾ ਹੈ ਕਿ ਜਦੋਂ ਤੱਕ ਪੁਰਾਣੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਜਦੋਂ ਤੱਕ ਅਸੀਂ ਸੈਟਲ ਡਾਊਨ ਨਹੀਂ ਕਰ ਸਕਦੇ, ਅਸੀਂ ਇਹ ਵਾਲਾ ਪਲਾਨ ਜਿਹੜਾ ਹੈ ਉਹ ਅਸੀਂ ਬੰਦ ਕਰਦੇ ਪਏ ਹਾਂ। ਸੋ ਹੁਣ ਨਵੇਂ ਵੀ ਨਹੀਂ ਜਾ ਸਕਦੇ। ਉਹਨਾਂ ਨੇ ਇੱਕ ਗੁਆਂਟਨਾਮਾ ਬੇ ਨਾਂ ਦੀ ਇੱਕ ਜੇਲ੍ਹ ਆ ਜਿਹੜੀ ਓਪਨ ਕੀਤੀ ਆ। ਜੇਕਰ ਜਿਹੜੇ ਵੀ ਹੁਣ ਉੱਥੇ ਜਾਣਗੇ, ਉਹਨਾਂ ਨੂੰ ਚੁੱਕ ਕੇ ਉਹਦੇ ਵਿੱਚ ਸੁੱਟਿਆ ਜਾਊਗਾ। ਤਾਂ ਉੱਥੇ ਜਾਣਾ ਹੁਣ ਨੈਕਸਟ ਟੂ ਇੰਪੋਸੀਬਲ ਆ। ਜਿਹੜੇ ਗਏ ਆ ਉਹ ਵੀ ਸੁੱਖ ਸੁੱਖਾਂ ਨਾਲ ਵਾਪਸ ਆ ਜਾਣ। ਜਿਹੜੇ ਦੋ ਨੰਬਰ 'ਚ ਉੱਥੇ ਪਹੁੰਚੇ ਆ ਤਾਂ ਉਹੀ ਬੈਸਟ ਵੇ ਆ, ਨਹੀਂ ਤੇ ਉੱਥੋਂ ਦੀਆਂ ਜੇਲ੍ਹਾਂ 'ਚ ਸੜਨਗੇ।
ਲੇਕਿਨ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਲਗਾਤਾਰ ਹੀ ਛਾਪੇਮਾਰੀਆਂ ਕੀਤੇ ਜਾ ਰਹੇ ਆ, ਸੱਤ ਸੌ ਤੋਂ ਵੱਧ ਜਿਹੜੇ ਮ- ਲੋ- ਲੋਕ ਜਿਹੜੇ ਨੇ ਉਹ ਡਿਟੇਨ ਕਰ ਲਿੱਤੇ ਗਏ ਨੇ, ਤੁਹਾਨੂੰ ਲੱਗਦਾ ਕਿ ਇਹ ਰੇਸ਼ੋ ਵਧੇਗੀ, ਕਿ ਬੇਸ਼ੱਕ ਅਠਾਰਾਂ ਹਜ਼ਾਰ ਕਿਹਾ ਜਾ ਰਿਹਾ ਹੈ?
ਵੇਖੋ ਜੀ, ਹਰ ਜਿਹੜਾ ਡਾਟਾ ਆ ਰਿਹਾ ਉਹਦੇ ਵਿੱਚ ਇਹੀ ਆ ਰਿਹਾ, ਇਹਨਾਂ ਦੀ ਵੈਬਸਾਈਟ ਤੇ ਵੀ ਜਿਹੜੇ ਅਪਲੋਡ ਹੋ ਰਹੇ ਨੇ, ਵੀ ਹਰ ਦਿਨ ਅੱਠ ਸੌ ਤੋਂ ਹਜ਼ਾਰ ਬੰਦਾ ਜਿਹੜਾ ਆ ਫੜ ਰਹੇ ਨੇ। ਇਹਨਾਂ ਦੀਆਂ ਜਿਹੜੀਆਂ ਜਿੱਥੇ ਕੰਮ ਕਰਦੇ ਨੇ, ਜਿੱਥੇ ਕੈਸ਼ ਤੇ ਕੰਮ ਕਰਦੇ ਨੇ, ਉੱਥੇ ਜਾ ਕੇ ਛਾਪੇ ਮਾਰ ਰਹੇ ਨੇ, ਉੱਥੇ ਜਾ ਕੇ ਉਹ ਹਰ ਇੱਕ ਦਾ ਕਾਰਡ ਚੈੱਕ ਕਰ ਰਹੇ ਨੇ, ਉਹਦਾ ਸਟੇਟਸ ਚੈੱਕ ਕਰ ਰਹੇ ਨੇ, ਉਹਦਾ ਵਰਕ ਪਰਮਿਟ ਚੈੱਕ ਕਰ ਰਹੇ ਨੇ ਤੇ ਜਿਨ੍ਹਾਂ ਕੋਲ ਉਹ ਚੀਜ਼ਾਂ ਨਹੀਂ ਨੇ, ਉਹਨਾਂ ਨੂੰ ਡਿਟੇਨ ਕਰ ਰਹੇ ਨੇ। ਕਈ ਵਾਰੀ ਕੀ ਕਰ ਰਹੇ ਨੇ ਕਿ ਜ਼ਿਆਦਾ ਲੋਕਾਂ ਨੂੰ ਡਿਟੇਨ ਕਰਕੇ ਫਿਰ ਜਿਨ੍ਹਾਂ ਕੋਲ ਡਾਕੂਮੈਂਟੇਸ਼ਨ ਹੈਗੀ ਆ, ਉਹਨਾਂ ਨੂੰ ਭੇਜ ਦਿੰਦੇ ਨੇ ਤੇ ਬਾਕੀਆਂ ਨੂੰ ਉੱਥੇ ਡਿਟੇਨ ਕਰਕੇ ਰੱਖ ਲੈਂਦੇ ਨੇ। ਸੋ ਇਹਦੇ ਵਿੱਚ ਇਹੀ ਆ ਕਿ ਜਿਹੜੇ ਹੁਣ ਉੱਥੇ ਜਿਨ੍ਹਾਂ ਕੋਲ ਡਾਕੂਮੈਂਟੇਸ਼ਨ ਹੈਗੀ ਆ, ਉਹ ਆਪਣਾ ਵਰਕ ਪਰਮਿਟ, ਜਿਹੜਾ ਵੀ ਉਹਨਾਂ ਕੋਲ ਵੀਜ਼ਾ ਆ, ਉਹਨਾਂ ਦੀ ਜਿਹੜੀ ਫਿੰਗਰਪ੍ਰਿੰਟ ਆ, ਉਹ ਪ੍ਰੋਪਰਲੀ ਸਾਰੇ ਡਾਕੂਮੈਂਟ ਆਪਣੇ ਕੋਲ ਅਪਡੇਟਡ ਰੱਖਣ ਤਾਂ ਕਿ ਜੇਕਰ ਕੋਈ ਉਹਨਾਂ ਨੂੰ ਡਿਟੇਨ ਕਰਦਾ ਹੈ ਤਾਂ ਉਹ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਪ੍ਰੋਵਾਈਡ ਕਰਨ।
ਜੇਕਰ ਜਿਸ ਤਰ੍ਹਾਂ ਤੁਸੀਂ ਡੋਂਕੀ ਦੀ ਗੱਲ ਕੀਤੀ, ਜੇ Canada ਤੋਂ ਬੰਦਾ ਅਮਰੀਕਾ ਗਿਆ ਹੈ ਤੇ ਉਹਦਾ ਕਿਸ ਤਰ੍ਹਾਂ ਪ੍ਰੋਸੀਜਰ ਰਹੇਗਾ ਕਿ ਫਿਰ ਉਹ ਪਹਿਲਾਂ ਅ, Canada ਆਏਗਾ, ਉਸ ਤੋਂ ਬਾਅਦ ਇੰਡੀਆ ਪਹੁੰਚੇਗਾ ਜਾਂ ਸਿੱਧਾ ਇੰਡੀਆ ਹੀ ਉਹਨਾਂ ਨੂੰ ਉਹਨੂੰ ਜਿਹੜਾ ਵਾਪਸ ਭੇਜ ਦਿੱਤਾ ਜਾਏਗਾ?
ਵੇਖੋ ਜੀ, ਜੇਕਰ ਅਮਰੀਕਾ ਦੇ ਵਿੱਚ ਉਹਨੇ ਡੋਂਕੀ ਲਾਉਣ ਤੋਂ ਬਾਅਦ ਅਮਰੀਕਾ ਦੇ ਵਿੱਚ ਉਹ ਰਿਫਿਊਜੀ ਕਲੇਮ ਲਾਉਂਦੇ ਨੇ, ਰਿਫਿਊਜੀ ਕਲੇਮ ਹੁਣ ਉਹਨਾਂ ਨੇ ਹੋਲਡ ਕਰਤਾ ਆ। ਜੇਕਰ ਹੁਣ ਕੋਈ ਸੋਚੇ ਵੀ ਮੈਂ ਅਮਰੀਕਾ ਤੋਂ ਟੱਪ ਕੇ Canada ਚੱਲ ਜਾਂ, Canada ਦੇ ਵਿੱਚ ਵੀ ਉਹ ਦੋ ਨੰਬਰ 'ਚ ਹੀ ਰਹਿ ਸਕਦਾ, ਪਰ ਉੱਥੇ ਰਿਫਿਊਜੀ ਕਲੇਮ ਨਹੀਂ ਲਾ ਸਕਦਾ, ਕਿਉਂਕਿ ਅਮਰੀਕਾ ਤੇ Canada ਦਾ ਇੱਕ ਐਗਰੀਮੈਂਟ ਹੋਇਆ ਸੀ ਜਿਹਨੂੰ ਕਹਿੰਦੇ ਸੀ ਐਸ ਟੀ ਸੀ ਐਗਰੀਮੈਂਟ, ਕਿ ਜਦੋਂ ਤੁਸੀਂ ਪਹਿਲੀ ਕਿਸੇ ਸੇਫ ਕੰਟਰੀ ਦੇ ਵਿੱਚ ਪਹੁੰਚ ਜਾਂਦੇ ਆ, ਤੁਸੀਂ ਉੱਥੇ ਰਿਫਿਊਜੀ ਲਾਓ ਆਪਣਾ।
ਜੇ Canada ਤੋਂ ਬੰਦਾ ਅਮਰੀਕਾ ਗਿਆ ਤਾਂ ਫਿਰ ਪਹਿਲਾਂ Canada ਹੀ ਆਏਗਾ, ਕਹਿਣ ਦਾ ਮਤਲਬ ਤੁਹਾਡਾ?
ਹਾਂਜੀ, ਜੇਕਰ Canada ਗਿਆ ਵਾ, ਫਿਰ ਉਹ Canada ਦੇ ਵਿੱਚ ਹੀ ਰਿਫਿਊਜੀ ਲਾ ਸਕਦਾ, ਯੂ ਐਸ 'ਚ ਨਹੀਂ ਲਾ ਸਕਦਾ। ਜੇਕਰ ਪਹਿਲਾਂ ਯੂ ਐਸ ਦੇ ਵਿੱਚ ਪਹੁੰਚਿਆ, ਉਹ ਪੋਰਟ ਆਫ ਐਂਟਰੀ ਤੇ ਰਿਫਿਊਜੀ ਲੱਗ ਸਕਦੀ। ਇਹਦੇ ਕਾਫੀ ਟਾਈਪਸ ਨੇ ਕਿੱਦਾਂ ਕਿੱਦਾਂ ਤੁਸੀਂ ਰਿਫਿਊਜੀ ਲਾਉਣੀ ਹੈ, ਬਟ ਜਿਹੜੀ ਪੋਰਟ ਆਫ ਐਂਟਰੀ ਤੇ ਜਿਹੜਾ ਤੁਸੀਂ ਅਸਾਈਲਮ ਸੀਕ ਕਰਨਾ ਆ, ਉਹ ਅਸਾਈਲਮ ਲਈ ਤੁਹਾਨੂੰ ਜਿਹੜੀ ਕੰਟਰੀ ਤੁਸੀਂ ਪਹਿਲਾਂ ਸੇਫ 'ਚ ਪਹੁੰਚ ਗਏ, ਐਸ ਟੀ ਸੀ ਐਗਰੀਮੈਂਟ ਇਹ ਕਹਿੰਦਾ ਕਿ ਤੁਸੀਂ ਉੱਥੇ ਹੀ ਰਿਫਿਊਜੀ ਲਾ ਸਕਦੇ ਹੋ।
ਜਿਸ ਤਰ੍ਹਾਂ ਮੈਂ ਮੈਂ ਫਿਰ ਕਲੈਰੀਫਿਕੇਸ਼ਨ ਮੈਨੂੰ ਨਾ ਪ੍ਰੋਪਰ ਨਹੀਂ ਆ ਰਹੀ। ਜਿਸ ਤਰ੍ਹਾਂ ਸਪੋਜ਼ ਕਰੋ ਮੈਂ ਪਹਿਲਾਂ Canada ਗਿਆ, ਉਸ ਤੋਂ ਬਾਅਦ ਮੈਂ ਉੱਥੇ ਰਿਫਿਊਜੀ ਲਗਾਤੀ ਤੇ ਮੈਂ ਚਲਾ ਗਿਆ ਅਮਰੀਕਾ ਦੇ ਵਿੱਚ, ਯੂ ਐਸ ਦੇ ਵਿੱਚ। ਜੇ ਮੈਂ ਯੂ ਐਸ 'ਚ ਮੈਨੂੰ ਜਿਵੇਂ ਹੁਣ ਇਹ ਡਿਪੋਰਟ ਕਰ ਰਹੇ ਨੇ, ਹੁਣ ਮੈਨੂੰ ਕੀ Canada ਪਹਿਲਾਂ ਭੇਜਣਗੇ ਕਿ ਸਿੱਧਾ ਇੰਡੀਆ ਹੀ ਭੇਜਣਗੇ ਮੈਨੂੰ?
ਜੇਕਰ ਤੁਸੀਂ ਰਿਫਿਊਜੀ ਤੁਹਾਡਾ ਸਟੇਟਸ ਉੱਥੇ ਚੱਲ ਰਿਹਾ ਆ, ਜਿਹੜੀ Canada ਤੇ ਯੂ ਐਸ ਡਾਟਾ ਸ਼ੇਅਰ ਕਰਦੀ ਆ, ਜੇਕਰ ਤੁਸੀਂ ਯੂ ਐਸ ਤੇ Canada ਦੇ ਵਿੱਚੋਂ ਕਿਸੇ ਵੀ ਦੇਸ਼ 'ਚ ਭਗੌੜੇ ਜੇ, ਤਾਂ ਫਿਰ ਉਹ ਇਹ ਵੇਖੂਗੇ ਕਿ ਤੁਹਾਡੀ ਕੰਟਰੀ ਆਫ origin ਕੀ ਆ, ਫਿਰ ਉਹ ਤੁਹਾਨੂੰ ਕੰਟਰੀ ਆਫ origin 'ਚ ਭੇਜਣਗੇ। ਬਟ ਜੇਕਰ ਤੁਹਾਡਾ ਉੱਥੇ Canada ਦੇ ਵਿੱਚ ਕੋਈ ਡਾਕੂਮੈਂਟ ਲੀਗਲ ਹੈਗਾ, ਤੁਸੀਂ ਕੁਝ ਡਾਕੂਮੈਂਟੇਸ਼ਨ ਵਿਖਾ ਸਕਦੇ ਕਿ ਮੈਂ Canada ਦੇ ਮੇਰਾ ਲੀਗਲ ਸਟੇਟਸ ਕੋਈ ਹੈਗਾ, then ਉਹ ਤੁਹਾਨੂੰ Canada ਸ਼ਿਫਟ ਕਰਨਗੇ।
ਲੇਕਿਨ ਜਿਸ ਤਰ੍ਹਾਂ ਅ, ਹੁਣ ਅ, ਟਰੰਪ ਵੱਲੋਂ ਵੀ ਲਗਾਤਾਰ ਹੀ ਅਲੱਗ-ਅਲੱਗ ਅ, ਜਿਹੜੇ ਨੇ ਅ, ਪ੍ਰਸਤਾਵ ਪਾਸ ਕੀਤੇ ਜਾ ਰਹੇ ਨੇ, Canada ਦੇ ਨਾਲ ਵੀ ਆਪਣਾ ਇੱਕ ਹਨਾ ਟੈਰਿਫ ਜਿਹੜਾ ਕੀਤਾ ਜਾ ਰਿਹਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਟੈਰਿਫ ਨੂੰ ਸਾਰਾ?
ਵੇਖੋ ਜੀ, Canada ਨੂੰ ਯੂ ਐਸ ਜਦੋਂ ਇਲੈਕਟ ਹੋਇਆ, ਉਹਨਾਂ ਨੇ ਉਦੋਂ ਹੀ ਇਹਨੂੰ ਕਿਹਾ ਸੀਗਾ ਕਿ ਤੁਹਾਡੇ ਦੇਸ਼ ਚੋਂ ਤੇ ਚਾਈਨਾ ਚੋਂ ਫੈਂਟਾਨਿਲ ਬਹੁਤ ਜ਼ਿਆਦਾ ਅਮਰੀਕਾ 'ਚ ਆ ਰਹੀ ਹੈ, ਲੱਖਾਂ ਲੋਕੀ ਹਰ ਸਾਲ ਮਰਦੇ ਆ ਫੈਂਟਾਨਿਲ ਤੇ ਤੇ ਫੈਂਟਾਨਿਲ ਤੇ ਜਿਹੜੀ ਇਲੀਗਲ ਇਮੀਗ੍ਰੈਂਟ ਹੈ, ਉਹਨੂੰ ਸਟਾਪ ਕੀਤਾ ਜਾਵੇ। ਟਰੂਡੋ ਨੇ ਦੋ ਵੀਕ ਬਾਅਦ ਹੀ ਸਟੇਟਮੈਂਟ ਦੇ ਦਿੱਤੀ ਕਿ ਮੈਂ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਲਗਾਊਂਗਾ, ਜਿਹਦੇ ਵਿੱਚ ਮੈਂ ਪ੍ਰੋਪਰ ਸਕੁਐਡ ਟੀਮ, ਡੌਗਸ ਦੀਆਂ ਟੀਮਸ, ਸਰਵੇਲੈਂਸ, ਆਪਣਾ ਜਿਹੜੀ ਇਹਨਾਂ ਦੀ ਸ਼ੇਅਰਿੰਗ ਆ, ਉਹ ਮੈਂ ਕਰੂੰਗਾ ਤੇ ਮੈਂ ਇਹਨਾਂ ਤੇ ਜਿੰਨਾ ਹੋ ਸਕਦਾ ਫੈਂਟਾਨਿਲ ਤੇ ਚੈੱਕ ਰੱਖੂੰਗਾ।
ਸਟਿਲ ਉਹਨੇ ਕੀ ਕੀਤਾ? ਉਹਨੇ ਟੈਰਿਫ ਲਗਾ ਤੇ। ਹੁਣ ਟੈਰਿਫ ਦਾ ਨੁਕਸਾਨ ਵੇਖੋ ਕੀ ਆ। ਟੈਰਿਫ the at the and ਤੇ, ਫੋਰ ਐਗਜ਼ਾਮਪਲ, Canada ਤੋਂ ਕੋਈ ਚੀਜ਼ ਆ ਰਹੀ ਆ ਯੂ ਐਸ ਦੇ ਵਿੱਚ ਤੇ ਉਹਦੇ ਤੇ ਉਹਨਾਂ ਪੱਚੀ ਪਰਸੈਂਟ ਟੈਕਸ ਲਾਤਾ, ਸੌ ਦੀ ਚੀਜ਼ ਇੱਕ ਸੌ ਪੱਚੀ ਦੀ ਹੋ ਗਈ। ਅਲਟੀਮੇਟਲੀ ਬਿਜ਼ਨਸਮੈਨ ਨੇ ਤਾਂ ਆਪਣੀ ਜੇਬ ਚੋਂ ਪੇ ਨਹੀਂ ਕਰਨੇ। ਪੇ ਕਿਹਨੇ ਕਰਨੇ? ਅਮਰੀਕਾ ਦੇ ਹਾਊਸ ਹੋਲਡ ਨੇ, ਉਹਨਾਂ ਦੀ ਜੇਬ ਚੋਂ ਜਾਊਗਾ। ਜਦੋਂ ਅਮਰੀਕਾ ਫਿਰ ਇਹਨੇ ਟਰੂਡੋ ਨੇ ਕੀ ਕੀਤਾ? ਇਹਨੇ ਰਿਟੈਲੀਏਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਅਮਰੀਕਾ ਤੋਂ Canada ਆਉਂਦੀਆਂ, ਉਹਦੇ ਤੇ ਟੈਰਿਫ ਲਗਾਤੇ। ਹੁਣ ਕੈਨੇਡੀਅਨ ਕਹਿ ਰਹੇ, ਨਹੀਂ, ਤੁਸੀਂ Canada ਦੀਆਂ ਚੀਜ਼ਾਂ ਖਾਓ, ਬਟ ਉਹੀ ਪਰਚੇਜ਼ ਕਰੋ। ਬਟ ਜਿੱਦਾਂ ਕਹਿ ਲਓ ਵੀ ਹੁਣ ਕਈ ਸੋਪਸ ਨੇ, ਫੋਰ ਐਗਜ਼ਾਮਪਲ ਜਿਹੜਾ ਡਿਸ਼ ਵਾਸ਼ਰ 'ਚ ਸੋਪ ਪੈਂਦਾ, ਉਹ ਕੱਲਾ ਆਉਂਦਾ ਆ ਅਮਰੀਕਾ ਤੋਂ। ਹੁਣ ਉਹਦੇ ਤੇ ਕਿੰਨਾ, ਉਹਦੇ ਤੇ ਹੁਣ ਟੈਰਿਫ ਲੱਗ ਜਾਂਦਾ, ਉਹ ਤੇ ਉਹਨਾਂ ਨੂੰ ਖਰੀਦਣਾ ਹੀ ਪੈਣਾ ਹੈ। ਕਿੰਨਾ ਕੁ ਕੈਨੇਡੀਅਨ ਬਾਈ ਕਰੀ ਜਾਣਗੇ? ਤਾਂ ਇਹ ਦੋਵਾਂ ਦੇ ਜਿਹੜੇ ਹਾਊਸ ਹੋਲਡ ਨੇ, ਉਹਨਾਂ ਦੇ ਨੁਕਸਾਨ ਆ। ਸੋ ਅਮਰੀਕਾ ਨੇ ਜਦੋਂ ਹੁਣ ਇਹ ਚੀਜ਼ਾਂ ਵੇਖੀਆਂ ਵੀ ਇਹਨੇ ਰਿਟੈਲੀਏਸ਼ਨ ਚਲਾਇਆ ਆ, ਤਾਂ ਉਹਨੇ ਹੁਣ ਕੁਛ ਚਿਰ ਲਈ ਪੌਜ਼ ਕਰਤਾ ਆ। ਤੀਹ ਦਿਨ ਕਹਿ ਰਿਹਾ, ਬਟ I think ਅੱਗੇ ਨੂੰ ਫਰਦਰ ਪੌਜ਼ ਕਰ ਦੇਣਗੇ ਟੈਰਿਫ ਨੂੰ। ਤੇ ਨਾਲ ਉਹਨੇ ਕਿਹਾ ਵੀ ਜਿਹੜੇ ਤੁਸੀਂ ਮੈਯਰਸ ਲੈਣੇ ਸੀਗੇ ਫੈਂਟਨਲ ਨੂੰ ਲੈ ਕੇ, ਉਹਨੂੰ ਥੋੜੇ ਹੋਰ ਤੇਜ਼ ਕਰੋ।
ਲੇਕਿਨ ਜ- ਅ, ਅਮਰੀਕਾ ਤੇ Canada ਦੇ ਵਿੱਚ ਤੇ ਪਿਆਰ ਜਾਂ ਉਹਨਾਂ ਦਾ ਇਤਫਾਕ ਜਿਹੜਾ ਮੈਚ ਕਰਦਾ ਹੈ। ਲੇਕਿਨ ਚਾਈਨਾ ਦੇ ਨਾਲ ਕੀ- ਲੱਗਦਾ ਨਹੀਂ ਹੈ ਕਿ ਉਹਨਾਂ ਨੇ ਵੀ ਪੰਦਰਾਂ ਪਰਸੈਂਟ ਕਰਤਾ? ਪਹਿਲਾਂ ਦਸ ਕਿਹਾ, ਫਿਰ ਪੰਦਰਾਂ ਹੋ ਗਿਆ। ਤੁਹਾਨੂੰ ਲੱਗਦਾ ਕਿ ਹੁਣ ਅਮਰੀਕਾ ਅਲੱਗ ਮੂਡ ਦੇ ਵਿੱਚ ਨਜ਼ਰ ਆ ਰਹੀ ਹੈ, ਜਦੋਂ ਦਾ ਅ, ਟਰੰਪ ਹੋਣਾਂ ਨੇ ਅ, ਅ, ਔਤ ਚੁੱਕੀ ਹੋਈ ਹੈ?
ਵੇਖੋ ਜੀ, ਇਹ ਜਿਹੜੀਆਂ ਇਹਨਾਂ ਦੀਆਂ ਇਕਨੋਮਿਕਸ ਦੀਆਂ ਜਿਹੜੀਆਂ ਇਹ ਟਰਮਸ ਨੇ ਨਾ, ਇਹ ਚੇਂਜ ਹੁੰਦੀਆਂ ਰਹਿੰਦੀਆਂ, ਨੈਗੋਸੀਏਸ਼ਨ ਦੇ ਵਿੱਚ ਆਉਂਦੀ ਰਹਿੰਦੀਆਂ। ਮੈਂ ਆਪਣੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾਈ ਸੀਗੀ, ਮੈਂ ਆਹ ਨੈਗੋਸੀਏਸ਼ਨ ਤੋਂ ਪਹਿਲਾਂ ਵੀਡੀਓ ਪਾਈ ਸੀਗੀ ਕਿ ਇਹ ਜਿਹੜੀਆਂ ਨੈਗੋਸੀਏਸ਼ਨ ਆ, ਇਹ ਚੱਲਦੀਆਂ ਰਹਿੰਦੀਆਂ, ਘਟਦੀਆਂ ਰਹਿਣਗੀਆਂ। ਤਾਂ ਮੈਂ ਦੋ ਦਿਨ ਪਹਿਲਾਂ ਵੀਡੀਓ ਪਾਈ ਆ, ਤਾਂ ਅੱਜ ਨੈਗੋਸੀਏਸ਼ਨ ਉਹਨਾਂ ਨੇ ਕਰਕੇ ਇਹਨੂੰ ਰੋਕ ਦਿੱਤਾ ਆ। ਜਿਹੜਾ ਅਮਰੀਕਾ ਆ, ਉਹਦੀ ਡੈਮੋਕ੍ਰੇਸੀ ਟਰੰਪ ਨਾਲੋਂ ਬਹੁਤ ਵੱਡੀ ਆ। America is too big for Trump, right? ਉਹ ਕੁਛ ਚੀਜ਼ ਲਈ ਕੁਛ ਕਰ ਸਕਦਾ ਆ ਦੋ ਤਿੰਨ ਚਾਰ ਸਾਲ, ਕਿਉਂਕਿ ਦੋ ਸਾਲ ਲਈ ਤੁਸੀਂ ਉੱਥੇ ਪ੍ਰੈਜ਼ੀਡੈਂਟ ਬਣ ਸਕਦੇ ਆ। ਉੱਥੇ ਇਹ ਨਹੀਂ ਹੈਗਾ ਕਿ ਤੁਸੀਂ ਬਾਰ-ਬਾਰ ਆਈ ਜਾਓ। ਤਾਂ ਅਮਰੀਕਾ ਦੀ ਡੈਮੋਕ੍ਰੇਸੀ, ਅਮਰੀਕਾ ਦਾ ਜਿਹੜਾ ਜੁਡੀਸ਼ਰੀ ਸਿਸਟਮ ਆ, ਬਹੁਤ ਜ਼ਿਆਦਾ ਵਧੀਆ। ਹੁਣ ਜਿਵੇਂ ਇਹਨੇ ਇਹਨੇ ਰੂਲ ਲਾਤਾ ਸੀਗਾ ਵੀ ਬਾਏ ਬਰਥ ਸਿਟੀਜ਼ਨਸ਼ਿਪ ਤੁਸੀਂ ਨਹੀਂ ਲੈ ਸਕਦੇ, ਇਹ ਸਾਈਨ ਕਰਤਾ ਸੀਗਾ ਇਹਨੇ ਐਗਜ਼ੀਕਿਊਟਿਵ ਆਰਡਰ। ਉਹ ਕੋਰਟ ਨੇ ਵਿੱਚ ਉਦੋਂ ਹੀ ਉਹਨੂੰ ਰੋਕ ਦਿੱਤਾ ਵੀ ਨਹੀਂ, ਤੂੰ ਇਹ ਤੇਰਾ ਤੇਰੀ ਤੇਰੇ 'ਚ ਇੰਨੀ ਪਾਵਰ ਨਹੀਂ ਹੈਗੀ ਤੂੰ ਉਹਨੂੰ ਕਰ ਸਕੇ, ਜਦੋਂ ਤੱਕ ਇਹ ਪ੍ਰੋਪਰਲੀ ਪਾਸ ਨਹੀਂ ਹੁੰਦਾ ਇਹ ਬਿੱਲ। ਸੋ ਕਈ ਚੀਜ਼ਾਂ ਦੇ ਵਿੱਚ ਉਹ ਉਹ ਕੀ ਕਰਦਾ ਆ, ਉਹ ਪਹਿਲਾਂ ਇੱਕ ਤੀਰ ਛੱਡ ਦਿੰਦਾ ਟਰੰਪ। ਉਹਨੇ ਇੱਕ ਤੀਰ ਛੱਡਤਾ ਵੀ ਮੈਂ ਆਹ ਕੰਮ ਕਰਨ ਲੱਗਾ। Then ਉਹ ਤੋਂ ਬਾਅਦ ਜਿੱਦਾਂ ਅਸੀਂ ਨਿਊਜ਼ 'ਚ ਬੈਠੇ ਆ, ਬਾਕੀ ਜਿਹੜੇ ਬੁੱਧੀਜੀਵੀ ਨਿਊਜ਼ 'ਤੇ ਬੈਠੇ ਨੇ, ਉਹ ਦੱਸਦੇ ਆ, ਹਾਂ, ਇਹ ਕੰਮ ਜਿਹੜਾ ਹੈ ਇਸ ਤਰੀਕੇ ਨਾਲ ਹੋ ਸਕਦਾ ਆ, ਇਸ ਤਰੀਕੇ ਨਾਲ ਵੇ ਆਊਟ ਕੱਢਦੇ ਨੇ। ਫਿਰ ਉਹਨਾਂ ਦੀ ਟੀਮ ਜਿਹੜੀ ਉਹ ਵੇ ਆਊਟ ਤੇ ਵਰਕ ਕਰਦੀ, ਉਹ ਫਿਰ ਅਗਲੀ ਟਵੀਟ ਆ ਜਾਂਦੀ, ਮੈਂ ਤੁਹਾਨੂੰ ਕਿਹਾ ਸੀ ਨਾ ਆਪਾਂ ਇਦਾਂ ਕਰ ਸਕਦੇ ਆ, ਆਪਾਂ ਐਂ ਕਰ ਸਕਦੇ। ਉਹ ਉਹ ਚੀਜ਼ ਨੂੰ ਲੈ ਲੈ ਕੇ ਗਾਂਹ ਕਰਦਾ ਪਿਆ। ਉਹਦਾ ਮੇਨ ਮਕਸਦ ਆ ਵੀ ਮੈਂ ਲਾਈਮਲਾਈਟ 'ਚ ਰਵਾਂ, ਮੈਂ ਫੋਕਸ 'ਚ ਰਵਾਂ, ਜਦ ਕਿ ਉਹ ਅੱਧੇ ਫੈਸਲੇ ਜਿਹੜੇ ਉਹ ਲੈ ਰਿਹਾ ਵਾ, ਉਹ ਗਰਾਊਂਡ ਰਿਐਲਿਟੀ ਦਾ ਤਾਂ ਕੋਈ ਫਾਇਦਾ ਨਹੀਂ। ਹੁਣ ਪਹਿਲਾਂ ਅ, ਤੁਸੀਂ ਟੈਰਿਫ ਵਾਲਾ ਵੇਖ ਲਓ, ਟੈਰਿਫ ਵਾਲਾ ਕੁਝ ਨਹੀਂ ਹੋਇਆ। ਹੁਣ ਤੀਹ ਦਿਨ ਲਈ ਗਾਂਹ ਸਸਪੈਂਡ ਕਰਤੇ ਆ, ਹੁਣ ਅੱਗੇ ਤੋਂ ਅੱਗੇ ਸਸਪੈਂਡ ਹੋਏ ਨੇ। ਬਟ ਇੱਕ ਵਾਰੀ ਹਰ ਜਗ੍ਹਾ ਰੌਲਾ ਪੈ ਗਿਆ ਇਹਦਾ।
ਲੇਕਿਨ ਕਹਿਣ ਦਾ ਮਤਲਬ ਕਿ ਇੱਕ ਵਾਰੀ ਹਿਲਾਉਣ ਦੀ ਤਾਕਤ ਰੱਖਦਾ ਵਾ ਕਿ ਮੈਂ ਸਾਰਿਆਂ ਨੂੰ ਹਿਲਾਉਣਾ ਚਾਹੁੰਦਾ ਹਾਂ।
ਜਾਂ ਉਹ ਉਹ ਉਹਦੇ ਚ ਸ਼ੁਰੂ ਦੇ ਵਿੱਚ ਵੇਖੋ ਜੀ, ਅਮਰੀਕਾ ਦੀ ਬੇਸ ਇੰਨਾ ਸਟਰੋਂਗ ਆ, ਅਮਰੀਕਾ ਕੋਲ ਇੰਡਸਟਰੀ ਏਡੀ ਤਗੜੀ ਆ, ਅਮਰੀਕਾ ਜੇਕਰ ਕੋਈ ਸਟੇਟਮੈਂਟ ਦਿੰਦਾ ਆ ਤਾਂ ਪੂਰੀ ਦੁਨੀਆ ਤੇ ਉਹਦਾ ਫਰਕ ਤੇ ਪੈਂਦਾ ਹੀ ਆ। ਤਾਂ ਇਸ ਕਰਕੇ ਜੇ ਉਹ ਅਮਰੀਕਾ ਦਾ ਪ੍ਰੈਜ਼ੀਡੈਂਟ ਆ ਤਾਂ ਉਹ ਆਪਣੇ ਆਪ 'ਚ ਇੱਕ ਪਾਵਰ ਰੱਖਦਾ ਆ। ਬਟ ਉਹਦਾ ਇਹ ਮਤਲਬ ਨਹੀਂ ਹੈ ਕਿ ਅਮਰੀਕਾ ਸਿਰਫ ਉਹਦੇ ਕਹਿਣ ਤੇ ਚੱਲੂਗਾ। ਅਮਰੀਕਾ ਦੇ ਆਪਣੇ ਸਿਸਟਮ ਨੇ, ਉਹਦੇ ਅਕੋਰਡਿੰਗਲੀ ਉਹਨਾਂ ਨੇ ਚੱਲਣਾ। ਇੱਕ ਇਕੱਲੇ ਟਰੰਪ ਦੇ ਕਰਕੇ ਨਹੀਂ ਸਾਰਾ ਕੁਝ ਕਰ ਸਕਦੇ। ਬਟ ਕਈ ਜਿੱਦਾਂ ਹੁਣ ਆ ਜਿਹੜੇ ਹੁਣ ਇਹਨੇ ਫੈਸਲੇ ਲਏ ਨੇ ਬੱਚਿਆਂ ਨੂੰ ਇੱਧਰ ਭੇਜਣ ਵਾਲੇ, ਉਹ ਉਹਦੇ ਵਿੱਚ ਉਹ ਕਰ ਸਕਦੇ, ਕਿਉਂਕਿ ਉਹਨੇ ਵੋਟਾਂ ਹੀ ਇਸ ਸਿਰ ਤੇ ਲਈਆਂ ਸੀਗੀਆਂ ਵੀ ਜਿਸ ਦਿਨ ਮੈਂ ਪਾਵਰ 'ਚ ਆਇਆ, ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਆ ਉਹ ਡਿਪੋਰਟ ਕਰਾਂਗਾ।
ਅ, ਜੇਕਰ ਅ, ਅ, ਜਿਹੜੇ ਨੌਜਵਾਨ ਹੈ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ, ਡਾਕੂਮੈਂਟ ਨਹੀਂ ਹੈਗੇ, ਜੇ ਉਹ ਕੈਨੇਡਾ ਜਾ ਕੇ ਸ਼ਿਫਟ ਹੁੰਦੇ ਨੇ, ਕੀ ਉਹ ਸੇਫ ਹੋ ਜਾਣਗੇ ਕਿ ਜੇ ਕੈਨੇਡਾ ਵੀ ਉਹਨਾਂ ਨੂੰ ਡਿਪੋਰਟ ਕਰ ਸਕਦੀ ਹੈ ਨਾਲ?
ਵੇਖੋ ਜੀ, ਅਗੇਨ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਤੁਸੀਂ ਜਦੋਂ ਪੋਰਟ ਆਫ ਐਂਟਰੀ ਤੇ ਜਦੋਂ ਜਦੋਂ ਵੀ ਉਹ ਪੋਰਟ ਆਫ ਐਂਟਰੀ ਤੇ ਆਉਂਦੇ ਨੇ, ਜਿਹੜਾ ਐਸ ਟੀ ਸੀ ਏ ਦੇ ਐਗਰੀਮੈਂਟ ਦੇ ਤਹਿਤ ਉਹਨਾਂ ਨੂੰ ਉੱਥੇ ਅਸਾਈਲਮ ਸੀਕ ਕਰਨਾ ਪੈਂਦਾ ਤੇ ਆਪਣੀ ਡਾਕੂਮੈਂਟੇਸ਼ਨ ਦੇਣੀ ਪੈਂਦੀ ਹੈ। ਪਰ ਜੇਕਰ ਉਹ ਕੈਨੇਡਾ ਆਉਂਦੇ ਨੇ ਤਾਂ ਉਹਨਾਂ ਨੇ ਪੁੱਛਣਾ ਵੀ ਤੇਰੀ ਪੋਰਟ ਆਫ ਐਂਟਰੀ ਕੀ ਸੀਗੀ? ਉਹਨਾਂ ਕਹਿਣਾ ਮੈਂ ਯੂ ਐਸ ਤੋਂ ਆਇਆ। ਉਹਨਾਂ ਨੇ ਕਹਿਣਾ ਨਹੀਂ, ਫਿਰ ਅਸੀਂ ਤੈਨੂੰ ਅਸਾਈਲਮ ਇੱਥੇ ਨਹੀਂ ਸੀਕ ਕਰਾ ਸਕਦੇ। ਹਾਂ, ਤੁਸੀਂ ਡਾਇਰੈਕਟ ਫੋਰ ਐਗਜ਼ਾਮਪਲ ਇੱਥੋਂ ਟੂਰਿਸਟ ਤੇ ਜਾਂਦੇ ਜੇ, ਜਾ ਕੇ ਉੱਥੇ ਕਹਿੰਦੇ ਜੇ ਵੀ ਮੈਂ ਕੈਨੇਡਾ 'ਚ ਕਿ ਮੈਨੂੰ ਮੇਰੇ ਦੇਸ਼ ਤੋਂ ਖਤਰਾ ਆ ਜਾਂ ਮੈਨੂੰ ਕੋਈ ਪੋਲੀਟੀਕਲੀ ਖਤਰਾ ਆ, ਮੇਰੀ ਜਾਨ ਨੂੰ ਖਤਰਾ ਆ, ਤਾਂ ਤੁਸੀਂ ਉਹ ਪੋਰਟ ਆਫ ਐਂਟਰੀ ਤੇ ਲੈ ਸਕਦੇ ਜੇ। ਜੇ ਹੁਣ ਅਮਰੀਕਾ the port of entry ਤੇ ਉਹਨਾਂ ਨੇ ਆਲਰੇਡੀ ਜੇਕਰ ਉਹਨਾਂ ਨੇ ਅਸਾਈਲਮ ਸੀਕ ਕਰ ਲਿਆ, ਫਿਰ ਉਹ ਦੁਬਾਰਾ ਕੈਨੇਡਾ ਨਹੀਂ ਲੈ ਸਕਦੇ।
ਅ, ਜੇਕਰ ਹੁਣ ਦੀ ਗੱਲ ਕੀਤੀ ਤੇ ਕਰੰਟ ਇਸ਼ੂ ਕੀ ਨੇ, ਕਰੰਟ ਪੋਜੀਸ਼ਨ ਕੀ ਹੈ, ਸੌਰੀ ਇਸ਼ੂ ਕਹਿ ਰਿਹਾ, ਪੋਜੀਸ਼ਨ ਕੀ ਹੈ? ਤੁਸੀਂ ਅ, ਲਗਾਤਾਰ ਹੀ ਚੈੱਕ ਕਰ ਰਹੇ ਸੀਗੇ, ਹੁਣ ਕਰੰਟ ਪੋਜੀਸ਼ਨ ਕੀ ਚੱਲ ਰਹੀ ਹੈ ਇਸ ਵੇਲੇ?
ਕਰੰਟ ਪੋਜੀਸ਼ਨ ਇਹੀ ਹੈ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਰਾਈਟ ਨਾਓ ਜਿਨ੍ਹਾਂ ਦੇ ਜਿਹਨਾਂ ਕੋਲ ਕਾਗਜ਼ ਨਹੀਂ ਹੈਗੇ ਤੇ ਕ੍ਰਿਮੀਨਲੀ ਚਾਰਜ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਫੜ ਰਹੇ ਨੇ। ਪਰ ਉਹ ਇਕੱਲੇ ਇਹ ਤੇ ਨਹੀਂ ਰੁਕਣਗੇ। ਉਸ ਤੋਂ ਬਾਅਦ ਉਹਨਾਂ ਦਾ ਨੈਕਸਟ ਸਟੈਪ ਜਾਊਗਾ ਜਿਨ੍ਹਾਂ ਕੋਲ ਇਕੱਲੇ ਡਾਕੂਮੈਂਟੇਸ਼ਨ ਨਹੀਂ ਹੈਗੀ। ਫਿਰ ਉਹਨਾਂ ਨੇ ਜਿਹੜਾ ਨਵਾਂ ਐਕਟ ਪਾਸ ਕੀਤਾ, ਲੇਕਨ ਰਾਇਲੀ ਐਕਟ, ਫਿਰ ਉਹ ਰਾਇਲੀ ਐਕਟ ਦੇ ਅੰਦਰ ਵੇਖਣਗੇ ਕਿ ਜਿਹੜਾ ਵੀ ਬੰਦਾ ਕੋਈ ਜਿਹੜਾ ਉੱਥੇ ਚਾਹੇ ਸਹੀ ਸਟੇਟਸ ਤੇ ਡਾਕੂਮੈਂਟ ਤੇ ਵੀ ਉੱਥੇ ਹੈਗਾ ਆ, ਬਟ ਚੋਰੀ ਕਰਦਾ ਆ, ਕੁਛ ਕੁਛ ਵੀ ਹੋਰ ਨਿੱਕਾ ਮੋਟੀ ਗਲਤੀ ਕਰਦਾ ਆ, ਤਾਂ ਉਹਨੂੰ ਉਹ ਚਾਰਜ ਦੇ ਵਿੱਚ ਵੀ ਡਿਪੋਰਟ ਕੀਤਾ ਜਾਊਗਾ।
ਅ, ਜ਼ਿਆਦਾਤਰ ਪੰਜਾਬੀ ਨਜ਼ਰ ਆਉਂਦੇ ਨੇ ਯੂ ਐਸ 'ਤੇ ਵੇਖਿਆ ਜਾਵੇ ਜਾਂ ਕੈਨੇਡਾ ਦੇ ਵਿੱਚ ਵੇਖਿਆ ਜਾਵੇ, ਲੱਗਦਾ ਕਿ ਜ਼ਿਆਦਾ ਇੰਪੈਕਟ ਪਏਗਾ ਪੰਜਾਬ ਦੇ ਉੱਤੇ, ਜਿਸ ਤਰ੍ਹਾਂ ਅਠਾਰਾਂ ਹਜ਼ਾਰ ਦੀ ਰੇਸ਼ੋ ਤੇ ਆ ਰਹੀ, ਕਹਿੰਦੇ ਕਿ ਲੈਕਸ 'ਚ ਵੀ ਜਾ ਸਕਦੀ ਹੈ?
ਵੇਖੋ ਜੀ, ਅਮਰੀਕਾ ਦੇ ਵਿੱਚ ਇਕੱਲਾ ਹ- ਸਾਡੇ ਪੰਜਾਬੀ ਜਾਂ ਇੰਡੀਅਨਸ ਹੀ ਨਹੀਂ ਨੇ, ਮੈਕਸੀਕੋ ਤੋਂ ਲੈ ਕੇ ਚਾਈਨਾ ਤੋਂ ਲੈ ਕੇ ਬਹੁਤ ਜ਼ਿਆਦਾ ਭਾਰੀ ਸ- ਸੰਖਿਆ ਦੇ ਵਿੱਚ ਜਿਹੜੇ ਨੇ ਉੱਥੇ ਅਮਰੀਕਾ ਦੇ ਵਿੱਚ ਲੋਕੀ ਗਏ ਨੇ, ਹੁਣ ਵੀ ਜਾ ਰਹੇ ਨੇ ਲਗਾਤਾਰ। ਬਟ ਹੁਣ ਜਦੋਂ ਦੀ ਉਹਨਾਂ ਨੇ ਫੋਰਸ ਆਪਣੀ ਜਿਹੜੀ ਆ ਉਹ ਖੜ੍ਹੀ ਕਰ ਦਿੱਤੀ ਆ, ਕਾਫੀ ਜਿਹੜੇ ਬਾਰਡਰਸ ਨੇ, ਜਿਹੜੇ ਪਹਿਲਾਂ ਪੀਸ ਬਾਰਡਰ ਸੀਗੇ ਜਿੱਥੋਂ ਕ੍ਰੋਸਿੰਗ ਹੋ ਜਾਂਦੀ ਸੀ, ਉੱਥੇ ਉਹਨਾਂ ਨੇ ਆਪਣੀਆਂ ਪ੍ਰੋਪਰ ਟੀਮਸ ਖੜ੍ਹੀਆਂ ਕਰਤੀਆਂ ਵਾ ਤੇ ਉੱਥੋਂ ਹੁਣ ਨਹੀਂ ਲੰਘ ਸਕਦੇ। ਵੇਖੋ, ਇਹਦਾ ਇਫੈਕਟ ਤੇ ਓਬਵੀਅਸਲੀ ਪਏਗਾ ਹੀ, ਜਿਹੜਾ ਇੰਨੇ ਪੈਸੇ ਖਰਚ ਕੇ ਕੈਨੇਡਾ ਤੋਂ ਜਾਂ ਅਮਰੀਕਾ ਗਿਆ ਆ ਇੰਡੀਆ ਦੇ ਵਿੱਚੋਂ, ਤਾਂ ਉਹਨਾਂ ਲਈ ਤਾਂ ਇੱਕ ਵਾਰੀ ਬਹੁਤ ਇੱਕ ਨਾਈਟਮੇਅਰ ਹੀ ਉਹਨਾਂ ਲਈ ਜਦੋਂ ਆ ਕੇ ਵਾਪਸ ਦੁਬਾਰਾ ਸਟਾਰਟ ਕਰਨਾ ਆ। ਬਟ ਇੱਥੇ ਹੌਲੀ ਹੌਲੀ ਇਹ ਹੋ ਸਕਦਾ ਕਿ ਉੱਥੋਂ ਦੀਆਂ ਜੇਲ੍ਹਾਂ 'ਚ ਸੜਨ ਨਾਲੋਂ ਜੇਕਰ ਤੁਸੀਂ ਇੱਥੇ ਆ ਕੇ ਕਮ ਸੇ ਕਮ ਘਰ ਤੇ ਆਪਣੇ ਰਹਿ ਹੀ ਰਹੇ ਜੇ, ਇਹ ਫਰਕ ਹੈਗਾ।
ਇਹ ਮੇਰਾ ਲਾਸਟ ਸਵਾਲ ਹੈ ਜੇ, ਹੁਣ ਅ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਮਿਲਣ ਜਾ ਰਹੇ ਨੇ, ਲੱਗਦਾ ਕਿ ਕੋਈ ਰਿਲੀਫ ਮਿਲ ਪਾਏਗੀ? ਕਿਉਂਕਿ ਕਹਿੰਦੇ ਨੇ ਬੜੇ ਵਧੀਆ ਰਿਲੇਸ਼ਨਸ ਨੇ ਟਰੰਪ ਦੇ ਨਾਲ ਉਹਨਾਂ ਦੇ।
ਨਹੀਂ, ਵੇਖੋ ਜੀ, ਇਹ ਥੋੜ੍ਹੇ ਦਿਨ ਪਹਿਲਾਂ ਹੀ ਹੁਣ ਜਦੋਂ ਕੋਲੰਬੀਆ ਕਿ ਆਈ ਮੀਨ ਕੰਬੋਡੀਆ ਦੇਸ਼ ਦੇ ਨਾਲ ਇਹਨਾਂ ਨੇ ਉਹਨਾਂ ਦੇ ਦੇਸ਼ ਦੇ ਵਿੱਚ ਵੀ ਡਿਪੋਰਟ ਕਰਕੇ ਉਹਨਾਂ ਨੂੰ ਵਾਪਸ ਘੱਲਣ ਲੱਗੇ ਸੀਗੇ, ਜਦੋਂ ਉਹਨਾਂ ਦਾ ਪਲੇਨ ਜਾ ਰਿਹਾ ਸੀਗਾ ਤਾਂ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੇ ਕਹਿਤਾ ਕਿ ਮੈਂ ਆਪਣੇ ਦੇਸ਼ ਦੇ ਵਿੱਚ ਇਹਨਾਂ ਨੂੰ ਨਹੀਂ ਉਤਰਨ ਦਊਂਗਾ, ਤੁਸੀਂ ਵਾਪਸ ਲੈ ਜਾਓ। ਉਹਨਾਂ ਨੇ ਜਦੋਂ ਹੀ ਵਾਪਸ ਗਏ ਨਾਲ ਦੀ ਨਾਲ ਹੀ ਉਹਨਾਂ ਨੇ ਕਿਹਾ ਵੀ ਤੁਹਾਡੇ ਦੇਸ਼ ਤੇ ਆਹ ਟੈਰਿਫ, ਆਹ ਸੈਂਕਸ਼ਨ ਅਸੀਂ ਲਗਾਉਂਦੇ ਜੇਕਰ ਤੁਸੀਂ ਆਪਣੇ ਬੰਦੇ ਵਾਪਸ ਨਹੀਂ ਲੈਂਦੇ। ਤਾਂ ਉਹਨਾਂ ਨੇ ਰਾਈਟ ਨਾਲ ਉਸੇ ਵੇਲੇ ਉਹਨਾਂ ਨੇ ਗੋਡੇ ਟੇਕ ਤੇ, ਨਹੀਂ, ਤੁਸੀਂ ਸਾਡੇ ਜਿਹੜੇ ਬੰਦੇ ਆ ਸਾਨੂੰ ਵਾਪਸ ਦੇ ਦਿਓ। ਸੋ ਇਹ ਗੱਲ ਡਿਪੈਂਡ ਕਰਦੀ ਹੈ ਕਿ ਕੀ ਮੋਦੀ ਸਾਹਿਬ ਇਹ ਇਸ਼ੂ ਚੁੱਕਦੇ ਉੱਥੇ ਕਿ ਨਹੀਂ ਚੁੱਕਦੇ। ਜੇਕਰ ਚੁੱਕਣਗੇ ਤਾਂ ਕੋਈ ਵੇ ਆਊਟ ਮੇ ਬੀ ਨਿਕਲ ਜੇ, ਬਟ ਜੇ ਬਟ I don't think ਵੀ ਉਹ ਇਸ ਟੌਪਿਕ ਤੇ ਮਿਲਣ ਜਾ ਰਹੇ ਨੇ, ਕਿਉਂਕਿ ਉਹ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਸੋਲੂਸ਼ਨ ਨਿਕਲੂਗਾ, ਕਿਉਂਕਿ ਸਾਰਿਆਂ ਲਈ ਸੇਮ ਆ। ਜੇਕਰ ਬਾਕੀ ਕੰਟਰੀਜ਼ ਨੂੰ ਕੱਢ ਰਹੇ ਨੇ ਤਾਂ ਉਹ ਇੰਡੀਆ ਲਈ ਕੋਈ ਸਪੈਸ਼ਲ ਐਗਜ਼ੈਂਪਸ਼ਨ ਨਹੀਂ ਰੱਖਣਗੇ।
ਬਿਲਕੁਲ ਬਿਲਕੁਲ ਸਪੈਸ਼ਲ ਜਿਹੜਾ ਹੈ ਉਹ ਨਹੀਂ ਟਰੀਟ ਜਿਹੜਾ ਉਹ ਕੀਤਾ ਜਾ ਸਕਦਾ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਲਈ ਅਤੇ ਪੂਰੇ ਭਾਰਤ ਲਈ ਇਹ ਬੜੀ ਵੱਡੀ ਖਬਰ ਹੈ ਕਿ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੀ ਰੇਸ਼ੋ ਸਾਹਮਣੇ ਆਈ ਹੈ ਕਿ ਭਾਰਤੀਆਂ ਨੂੰ ਜਿਹੜਾ ਹੈ ਡਿਪੋਰਟ ਕਰਨ ਜਾ ਰਹੀ ਹੈ ਯੂ ਐਸ। ਲੇਕਿਨ ਲਗਾਤਾਰ ਹੀ ਬਹੁਤ ਸਾਰੇ ਜੋ ਵਿਦਵਾਨ ਨੇ, ਉਹ ਕਹਿੰਦੇ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਸਾਨੂੰ ਡੌਂਕੀ ਲਗਾ ਕੇ ਜਿਹੜਾ ਹੈ ਕਿਸੇ ਵੀ ਕੰਟਰੀ ਵਿੱਚ ਨਹੀਂ ਜਾਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਨੌਜਵਾਨ ਨੇ, ਨੌਜਵਾਨਾਂ ਦੇ ਵਿੱਚ ਹਮੇਸ਼ਾ ਹੀ ਜ਼ਿਆਦਾ ਜਲਦੀ ਜਿਹੜਾ ਹੈ ਚਾਹ ਹੁੰਦੀ ਹੈ ਕਿ ਅਮੀਰ ਬਣਨ ਵਾਸਤੇ ਜਾਂ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਜਿਹੜਾ ਹੈ ਚੰਗਾ ਰੁਜ਼ਗਾਰ ਜਿਹੜਾ ਹੈ ਕਮਾਉਣ ਵਾਸਤੇ ਹਮੇਸ਼ਾ ਹੀ ਵਿਦੇਸ਼ ਵੱਲ ਜਿਹੜਾ ਰੁਖ ਕਰਦੇ ਨੇ। ਲੇਕਿਨ ਕਿਤੇ ਨਾ ਕਿਤੇ ਹੁਣ ਬਹੁਤ ਵੱਡੀ ਖਬਰ ਹੈ ਔਰ ਕੱਲ੍ਹ ਸੀ ਸੈਵਨਟੀ ਦੇ ਵਿੱਚ ਦੋ ਸੌ ਪੰਜ ਦੇ ਕਰੀਬ ਜਿਹੜੇ ਨੇ ਉਹ ਪੰਜਾਬੀ ਜਾਂ ਭਾਰਤੀ ਜਿਹੜੇ ਕਹਿ ਸਕਦੇ ਹਾਂ ਅਸੀਂ, ਉਹ ਵਾਪਸ ਆ ਰਹੇ ਨੇ, ਤੇ ਉਸ ਤੋਂ ਬਾਅਦ ਕਿੰਨੇ ਕੁ ਹੋਰ ਜਿਹੜੇ ਜਹਾਜ਼ ਇੱਥੇ ਪਹੁੰਚਣਗੇ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਕੱਲ੍ਹ ਸ਼ੁਰੂਆਤ ਜਿਹੜੀ ਆ ਉਹ ਹੋਣ ਜਾ ਰਹੀ ਹੈ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, PUNJAB NOW।